ਹਰ ਸਾਲ ਦੀ ਤਰ੍ਹਾਂ apple ਨੇ ਇਸ ਵਾਰ ਵੀ ਆਪਣਾ iPhone ਸਤਾਰਾਂ ਲਾਂਚ ਕੀਤਾ ਹੈ। ਹਰ ਵਾਰੀ ਦੀ ਤਰ੍ਹਾਂ ਇਸ ਵਾਰ ਵੀ ਇਸ ਤਰ੍ਹਾਂ ਧੂਮਧਾਮ ਨਾਲ ਲਾਂਚ ਕੀਤਾ ਹੈ ਕਿ ਇੱਕ ਬਹੁਤ ਵੱਡਾ ਗੈਜਟ, ਇੱਕ ਬਹੁਤ ਵੱਡਾ, ਇੱਕ ਮਹਾਨ smartphone ਤੁਹਾਨੂੰ ਦਿੱਤਾ ਹੈ। ਕਿਤੇ ਨਾ ਕਿਤੇ ਦੋਸਤੋ, iPhone ਪੂਰੀ ਦੁਨੀਆ ਦੇ ਵਿੱਚ ਜੇ smartphone ਦੀ ਕੈਟੇਗਰੀ ਵਿੱਚ ਦੇਖਿਆ ਜਾਵੇ ਤਾਂ ਉਹ ਬਾਕੀ ਫੋਨਾਂ ਦੇ ਨਾਲੋਂ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਬਿਹਤਰ ਵੀ ਹੈ। ਇਹਨਾਂ ਦੀ ਜਿਹੜੀ ਕੈਮਰਾ ਕੁਆਲਿਟੀ ਹੈ, ਉਹ ਬਾਕੀ ਫੋਨਾਂ ਦੇ ਨਾਲੋਂ ਕਾਫੀ ਬਿਹਤਰ ਹੈ ਤੇ ਸਿਕਿਉਰਿਟੀ ਜਿਹੜੀ ਹੈ, ਇਹਨਾਂ ਵਰਗੀ ਕਿਸੇ ਹੋਰ smartphone ਦੀ ਹੈ ਨਹੀਂਗੀ। ਪਰ ਦੂਸਰੇ ਪਾਸੇ ਜੇ ਦੇਖਿਆ ਜਾਵੇ, iPhone ਗਿਆਰਾਂ, iPhone ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਤੇ ਹੁਣ ਸਤਾਰਾਂ, ਇਹਨਾਂ ਨੇ ਆਪਣੇ ਸੌਫਟਵੇਅਰ ਦੇ ਵਿੱਚ ਕੁਝ ਖਾਸ ਤਬਦੀਲੀਆਂ ਨਹੀਂ ਕੀਤੀਆਂ। ਹਾਰਡਵੇਅਰ ਦੇ ਵਿੱਚ ਤਬਦੀਲੀਆਂ ਬਹੁਤ ਸਾਰੀਆਂ ਕੀਤੀਆਂ ਨੇ ਤੇ ਬਾਡੀ ਸਟਰਕਚਰ ਦੇ ਵਿੱਚ ਇਹਨਾਂ ਨੇ ਕੇਵਲ ਤੇ ਕੇਵਲ ਉਹਦੀ ਕੁਝ ਸ਼ੇਪ ਜਿਹੜੀ ਬਦਲਣ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਕੈਮਰਾ ਟੇਢਾ ਕਰ ਦਿੱਤਾ ਤੇ ਇੱਕ ਕੈਮਰੇ ਦਾ ਸਵਿਚ ਅਲੱਗ ਲਾ ਦਿੱਤਾ। ਉਸ ਤੋਂ ਬਾਅਦ ਦੀ ਵੀ ਆਪਾਂ ਗੱਲ ਕਰੀਏ ਕਿ ਪੂਰੇ ਭਾਰਤ ਦੇ ਵਿੱਚ ਜਿੰਨੇ iPhone ਵਿਕਦੇ ਆ, ਉਹਨਾਂ ਵਿੱਚੋਂ ਇੱਕ ਅੰਕੜੇ ਸਾਹਮਣੇ ਆਏ ਕਿ ਸੱਤਰ ਪਰਸੈਂਟ iPhone ਜਿਹੜੇ ਆ, ਉਹ ਕਿਸ਼ਤਾਂ ਦੇ ਵਿੱਚ ਲੋਕ ਖਰੀਦਦੇ ਆ ਜਾਂ ਫਿਰ ਆਪਣੇ creditcard ਦੇ ਜ਼ਰੀਏ iPhone ਨੂੰ ਖਰੀਦਦੇ ਆ। ਇਸ ਦਾ ਕੀ ਅਰਥ ਆ ਕਿ ਬਹੁਤ ਸਾਰੇ ਮਿਡਲ ਕਲਾਸ ਲੋਕ ਆਪਣੀ ਜਿਹੜੀ ਕਮਾਈ ਆ, ਉਹਦਾ ਬਹੁਤ ਵੱਡਾ ਹਿੱਸਾ ਕੇਵਲ smartphone ਦੇ ਉੱਪਰ ਖਰਚ ਕਰ ਰਹੇ ਆ। ਕੀ ਉਹ ਲੋਕ ਕਿਸ਼ਤਾਂ ਤੇ ਫੋਨ ਜਿਹੜੇ ਖਰੀਦ ਰਹੇ ਨੇ, ਉਹਨਾਂ ਨੂੰ ਵਾਕਈ iPhone ਦੀ ਲੋੜ ਹੈ ਜਾਂ ਫਿਰ ਉਹ ਇੱਕ status ਸਿੰਬਲ ਦੇ ਤੌਰ ਤੇ iPhone ਖਰੀਦ ਰਹੇ ਨੇ? ਜੇ ਇਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਕਿ ਕੀ ਤੁਸੀਂ ਆਪਣਾ ਹੈਲਥ ਇੰਸ਼ੋਰੈਂਸ ਕਰਵਾਇਆ, ਕੀ ਤੁਸੀਂ ਆਪਣੀ ਲਾਈਫ ਇੰਸ਼ੋਰੈਂਸ ਕਰਾਈ ਹੈ, ਤਾਂ ਦੋਸਤੋ, ਇਹਨਾਂ ਵਿੱਚੋਂ ਬਹੁਤ ਸਾਰੇ ਲੋਕਾਂ ਦਾ ਇੱਕੋ ਜਵਾਬ ਹੋਏਗਾ, ਨਹੀਂ। ਇੱਥੇ ਇੱਕ ਸਵਾਲ ਉੱਠਦਾ ਹੈ ਕਿ ਕੀ ਇੱਕ smartphone ਤੁਹਾਡੀ ਜ਼ਿੰਦਗੀ ਨਾਲੋਂ ਬਿਹਤਰ ਹੈ? ਕੀ ਇੱਕ smartphone ਤੁਹਾਡੇ ਪਰਿਵਾਰ ਨਾਲੋਂ ਜ਼ਿਆਦਾ ਬਿਹਤਰ ਹੈ? ਲਾਈਫ ਇੰਸ਼ੋਰੈਂਸ ਤੇ ਹੈਲਥ ਇੰਸ਼ੋਰੈਂਸ ਤੁਹਾਡੇ ਜਿਉਂਦੇ ਜੀ ਤੇ ਤੁਹਾਡੇ ਤੋਂ ਬਾਅਦ ਉਹ ਤੁਹਾਡੇ ਬੱਚਿਆਂ ਦੇ ਵੀ ਕੰਮ ਆਉਂਦਾ ਹੈ। smartphone ਅੱਜ ਦੀ ਡੇਟ ਦੇ ਵਿੱਚ ਆਪਣੇ ਜੀਵਨ ਦੇ ਲਈ ਬਹੁਤ ਜ਼ਰੂਰੀ ਹੈ, ਪਰ ਜਿੱਥੇ ਵੀਹ, ਪੱਚੀ, ਤੀਹ ਹਜ਼ਾਰ ਰੁਪਇਆ ਲਾ ਕੇ ਆਪਾਂ ਉਸ ਚੀਜ਼ ਦਾ ਸਾਰਾ ਲੁਤਫ ਉਠਾ ਸਕਦੇ ਹਾਂ, ਤਾਂ ਉਹਦੇ ਲਈ ਮੈਂ ਸੋਚਦਾ ਕਿ ਲੱਖ ਰੁਪਇਆ ਲਾਉਣਾ ਉਹ ਜ਼ਿਆਦਾ ਵੱਡੀ ਕੀਮਤ ਅਸੀਂ ਉਸ ਦੀ ਦੇ ਰਹੇ ਹਾਂ। ਇੱਕ ਗੱਲ ਕਹਿ ਕੇ ਮੈਂ ਅੱਜ ਦੀ ਇੱਥੇ ਸਮਾਪਤੀ ਕਰੂੰਗਾ ਕਿ ਕਿਤੇ ਨਾ ਕਿਤੇ ਸਾਨੂੰ ਇਹ ਜ਼ਰੂਰ ਆਪਣੇ ਆਪ ਦੇ ਵਿੱਚ ਸੋਚ ਲੈਣਾ ਚਾਹੀਦਾ ਕਿ ਅਸੀਂ ਆਪਣਾ status ਸਿੰਬਲ ਅਪਗ੍ਰੇਡ ਕਰ ਰਹੇ ਹਾਂ ਜਾਂ ਫਿਰ ਆਪਣੀ ਜੇਬ ਨੂੰ DOWNGRADE ਕਰ ਰਹੇ ਹਾਂ। ਧੰਨਵਾਦ ਜੀ।